ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚ ਚੁੱਕੇ ਹਾਂ ਬਾਈ ਚਮਕੌਰ ਕੋਲੇ, ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਝੋਟੀਆਂ ਤਿੰਨ ਦਿਖਾਵਾਂਗੇ ਟੌਪ ਕੁਆਲਿਟੀ ਦੀਆਂ, ਤਿੰਨੇ ਹੈਗੀਆਂ ਨੇ ਸੂਈਆਂ ਸਮਾਰੀਆਂ ਤੇ ਬਾਕੀ ਹੈਗੀਆਂ ਝੋਟੀਆਂ ਚੰਗੀਆਂ, ਕੱਦ ਵਿੱਡ ਵਾਲੀਆਂ ਵੀ ਚੰਗੀਆਂ ਨੇ। ਤੇ ਮੇਨ ਗੱਲ ਹੈ ਜਿਹੜੀ ਝੋਟੀਆਂ ਬਾਈ ਕਹਿੰਦਾ ਆਪਾਂ ਲੈ ਕੇ ਆਏ ਆ ਹਰਿਆਣੇ ਚੋਂ, ਬਾਕੀ ਕੁਆਲਿਟੀ ਵੀ ਚੀਜ਼ਾਂ ਦੀ ਦੱਸੂ। ਤੇ ਆਜੋ ਬਾਕੀ ਬਾਈ ਨਾਲ ਕਰਾਉਂਦੇ ਹਾਂ ਗੱਲਬਾਤ, ਤਿੰਨੇ ਪਸ਼ੂਆਂ ਦਾ ਰੇਟ ਵੀ ਕਰਾਉਂਦੇ ਆ ਵੀਡੀਓ ਦੇ ਵਿੱਚ ਹੀ, ਤੇ ਤਿੰਨੇ ਪਸ਼ੂ ਖੋਲ ਕੇ ਸੱਜਣੋ ਆਪਾਂ ਤੋੜ ਕੇ ਵੀ ਦਿਖਾ ਦਾਂਗੇ। ਆ ਜਾ ਚਮਕੌਰ, ਹੋਰ ਕਿਵੇਂ ਆ?
ਹਾਂ, ਸਤਿ ਸ੍ਰੀ ਅਕਾਲ ਪਹਿਲਾਂ ਸਾਰਾ ਭਰਾਵਾਂ ਨੂੰ। ਠੀਕ ਆ ਬਾਈ, ਕਿਵੇਂ?
ਚੜ੍ਹਦੀ ਕਲਾ।
ਵਧੀਆ, ਪ੍ਰਮਾਤਮਾ ਦੀ ਕਿਰਪਾ ਵੀਰੇ।
ਕਿਹੜੇ ਪਾਸਿਓਂ ਕਰ ਲਈ ਸ਼ੁਰੂ?
ਇਧਰੋਂ ਹੀ ਪਾਸੇ ਕਰ ਲਾਂਗੇ ਭਰਾ ਮੇਰਾ।
ਆਹ ਨੰਬਰ ਤੋਂ ਇੱਕ ਦੋ ਤਿੰਨ ਐ ਚੱਲ ਪਾਂਗੇ ਨਾ,
ਹਾਂ, ਤਿੰਨ ਚਲਾਉ ਮੈਂ ਸਾਰਾ ਪ੍ਰਮਾਤਮਾ ਦੀ ਕਿਰਪਾ ਨਾਲ ਬਾਲੀ ਨੇ, ਪਰ ਹੁਣ ਆਪਾਂ ਪਹਿਲਾਂ ਥੋੜਾ ਜਿਹਾ ਕੰਮ ਦੇ ਵਿੱਚ ਬਿਜੀ ਸੀ, ਹੁਣ ਆਪਾਂ ਆਪਣਾ ਰੋਜ਼ ਪਾਇਆ ਕਰਾਂ ਇੱਕ ਦਿਨ ਛੱਡ ਕੇ ਲਗਾਤਾਰ ਹੀ
ਠੀਕ ਆ ਗੱਲ। ਹਾਂ ਵੀ ਹੁਣ ਲਗਾਤਾਰ ਬਾਈ ਕਹਿੰਦਾ ਦੋ ਤਿੰਨ ਦਿਨਾਂ ਜਿਹੜਾ ਸਿਸਟਮ ਐਂ ਚੱਲੂਗਾ ਪਸ਼ੂਆਂ ਦਾ।
ਐਂ ਚੱਲੂਗਾ। ਉਹ ਪਹਿਲਾਂ ਆਪਾਂ ਬਿਜੀ ਸੀ ਭਰਾ ਮੇਰਾ ਕੰਮ ਕੁੰਮ ਦੇ ਵਿੱਚ ਵੀਰੇ।
ਲੈ ਐ ਤੇ ਮਾਰਦੇ ਕੈਮਰਾ,
ਦੂਜ- ਦੂਜਾ ਸੂਆ ਭਰਾ ਗੁਰੀ, ਇਹ ਦੰਦਾਂ ਤੇ ਦੰਦਾਂ 'ਚ ਛਿੱਗੀ ਹੈ, ਛੇ ਦੰਦ ਆ ਵੀਰੇ।
ਆਰਡਰ ਤੇ ਮਾਰ। ਦੰਦਾਂ ਛੇ ਦੰਦ, ਸੂਆ ਦੂਜਾ ਤੇ ਅੱਡ।
ਦੁੱਧ ਗਿਆਰਾਂ ਤੋਂ ਵਿੱਚ ਬਾਰਾਂ ਕਿਲੋ ਜਮਾ ਬੋਲ ਤੋਂ ਸਾਫ ਆ ਵੀਰੇ ਇਹਦਾ।
ਠੀਕ ਆ ਗੱਲ,
ਹੁਣ ਗਿਆਰਾਂ ਤੋਂ ਬਾਰਾਂ ਦੇ ਵਿੱਚ ਡੱਬੇ ਭਰ ਕੇ ਆਪਦੇ ਘਰੋਂ ਡੱਬਾ ਲਿਆ ਵੀ ਮੈਨੂੰ ਕੋਈ ਚੱਕਰ ਨਹੀਂ। ਜਦੋਂ ਆਪਣੇ ਗੇਟੋਂ ਬਾਹਰ ਹੋ ਗਈ, ਆਪਣੀ ਆਪਣੀ ਗਾਰੰਟੀ ਉਹਦੀ ਖਤਮ ਹੋ ਜੂ ਵੀਰੇ।
ਆਪਣੀ ਕੋਈ ਗਰੰਟੀ। ਠੀਕ ਆ ਗੱਲ।
ਹਾਂ, ਕਿਉਂ ਆਪਾਂ ਤਾਂ ਚੋ ਚੋ ਕੇ ਲਿਆਇਆ ਉਹਦੇ ਉਹਦੇ ਕੋਲ ਤਾਂ ਚੌਦਾਂ ਕਿਲੋ ਜੀ, ਪਰ ਮੈਂ ਬਾਰਾਂ ਕਿਲੋ ਦੀ ਓਟ ਦੇ ਦਿੰਦਾ ਵੀ
ਸੂਆ ਆ ਤੋੜ ਦੋ ਜੀ ਖੋਲ ਕੇ। ਸੂਆ ਹੈਗਾ ਦੂਜਾ, ਦੰਦਾਂ 'ਚ ਹੈਗੀ ਆ ਛੇ ਦੰਦ ਤੇ ਦੁੱਧ ਹੈਗਾ ਬਾਈ ਕਹਿੰਦਾ ਬਾਰਾਂ ਕਿਲੋ।
ਨਾ। ਹਾਂ, ਤੇ ਫਿਰ
ਕਿੰਨੇ ਦਿਨ ਦੀ ਸੂਈ ਆ?
ਸੂਈ ਨੂੰ ਚੌਥਾ ਦਿਨ ਅੱਜ ਵੀਰੇ ਇਹਦਾ। ਬਹੁਤ ਜਮਾ ਸਾਫ ਕਰੀ ਪਈ, ਜਮਾ ਨਿਚੋੜੀ ਪਈ ਵੀਰੇ।
ਚੌਥਾ ਦਿਨ। ਕਿੰਨਾ ਕੁ ਦੁੱਧ ਪਾ ਦੂ ਫਿਰ?
ਪੰਦਰਾਂ ਸੋਲਾਂ ਕਿਲੋ ਦੁੱਧ ਪਾਉ ਵੀਰੇ ਇਹਦਾ।
ਪੰਦਰਾਂ ਸੋਲਾਂ ਦੇ ਗੇੜ ਗੇੜਾ ਆ।
ਹਾਂ ਹਾਂ
ਨਾਲ ਇਹਦੇ ਆ ਗਿਆ ਮੇਲ ਕਾਫ।
ਹਾਂ ਹਾਂ
ਇਸ ਟਾਈਮ ਬਾਈ ਕਹਿੰਦਾ ਬਾਰਾਂ ਕਿਲੋ ਤਿਆਰੀ ਦਾ। ਤੇ ਬਾਕੀ ਝੋਟੀ ਤੁਹਾਨੂੰ ਸੱਜਣੋਂ ਤੋੜ ਕੇ ਦਿਖਾ ਦੇਣਾ, ਬਾਡੀ ਵਾਲੀ ਝੋਟੀ ਆ ਗਈ।
ਹਾਂ ਹਾਂ ਵੀਰੇ।
ਕੱਦ ਵੱਡਾ ਆ ਗਿਆ ਦਰਮਿਆਨਾ ਤੇ ਆਰਡਰ ਆ ਗਿਆ ਜਿਹੜਾ ਆਰਡਰ ਆ ਗਿਆ ਸੱਜਣੋਂ ਥੱਲਿਓਂ ਦਿਖਾ ਦੀ ਗਰੀ ਉਹ ਟੌਪ ਕੁਆਲਿਟੀ ਦਾ ਜਮਾ ਐਨ ਆਰਡਰ ਆ ਗਿਆ ਟੌਪਰ ਜਮਾ, ਕੱਦ ਦਰਮਿਆਨਾ ਤੇ ਥਣ ਥੁਣ ਲੱਗਿਆ ਐਂਡ ਕੁਆਲਿਟੀ ਦਾ। ਅੱਗੇ ਪਿੱਛੇ ਦੇ ਆਰਡਰ ਵਾਲੀ ਝੋਟੀ ਆ, ਤੋਰਦੇ ਆ ਇਹਨੂੰ।
ਗੁਰੀ ਪੰਦਰਾਂ ਕਿਲੋ ਇਹਨੂੰ ਕੋਈ ਮਹਿਣਾ ਨਹੀਂ ਰੱਖਦਾ ਯਾਰ, ਬਾਰਾਂ ਕਿਲੋ ਜਿਹੜਾ ਬੋਲ ਤੇ ਚੱਲ ਰਹੀ ਹੈ ਵੀਰੇ ਇਹਦਾ।
ਹਾਂ ਨੇੜੇ ਲਾ ਕੇ ਦਿਖਾ ਦੇ ਗੁਰੀ, ਆਹ ਤੇਰੇ ਨੂੰ ਆਰਡਰ ਦਿਖਾ ਦੇ ਇੱਥੋਂ ਨੇੜੇ ਲਾ ਕੇ ਸਮਾਰ ਕੇ। ਚਵਾਈ ਦੀ ਕਿਵੇਂ ਚਮਕੌਰ?
ਇੱਕ ਨੰਬਰ ਚ ਬਾਈ ਧਾਰਾ ਵੀ ਮਾਰਦਾ, ਪੋਲੀ ਰੂੰ ਵਰਗੀ ਹੈ ਵੀਰੇ ਇਹਦਾ।
ਚਵਾਈ ਦੀ ਬਾਈ ਕਹਿੰਦਾ ਹੈਗੀ ਆ ਇੱਕ ਨੰਬਰ, ਇਸ ਟਾਈਮ ਬਾਰਾਂ ਕਿਲੋ ਹੈਗਾ ਤਿਆਰੀ ਦਾ ਤੇ ਦੁੱਧ ਬਾਈ ਕਹਿੰਦਾ ਪਾ ਦੂਗੀ ਹਾਂ
ਤੇ ਰਿੰਗ ਰੁੰਗ ਸੰਗ ਬਹੁਤ ਸੋਹਣਾ ਵੀਰੇ ਰੰਗ ਤੇ ਰੰਗ ਤੇ ਮੂੰਹ ਦੀ ਬੜੀ ਪੋਲੀਆਂ ਨੇ ਵੀਰੇ ਇਹ, ਰੂੰ ਵਰਗੀਆਂ ਪੋਲੀਆਂ ਜਮੀ ਕੁਝ ਨਹੀਂ ਕਹਿੰਦੇ ਜਾਨੀ ਕਰਮ ਵਾਲੀਆਂ, ਜਮੀ ਨਹੀਂ ਕੋਈ, ਰੂੰ ਵਰਗੀਆਂ ਪੋਲੀਆਂ ਨੇ ਵੀਰੇ ਇਹਦਾ।
ਚੌਦਾਂ ਕਿਲੋ ਪਾ ਦੂ। ਆ ਮੂੰਹ ਮਾਂ ਪਟਾ ਲੈਂਦੀਆਂ ਨੇ। ਠੀਕ ਹੈ ਗੱਲ। ਹਾਂ ਲੈ ਚੱਲ ਇਹਨੂੰ ਅੰਦਰ ਨੂੰ ਲੈ ਚੱਲ, ਧਾਰਾਂ ਦਿਖਾਵਾਂਗੇ ਮਾਰ ਕੇ, ਆ ਧਾਰਾਂ ਇਹਦੀਆਂ ਮਾਰ ਕੇ ਦਿਖਾ ਦਾਂਗੇ।
ਹਾਂ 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 ਧਾਰਾ ਮਾਰ ਕੇ ਖਾ ਲੈ ਥੋੜਾ।
ਥੋੜਾ ਜਿਹਾ ਡਰਦੀ ਆ ਗਰੀ, ਦੂਰ ਹੋ ਕੇ ਦਿਖਾ ਦੀ, ਥੋੜਾ ਡਰਦੀ ਆ। ਹਾਂ ਬੱਚਾ ਲੈ ਚੱਲ ਨਾਲ।
ਹਾਂ ਹਾਂ
ਹਾਂ ਥੋੜਾ ਜਿਹਾ ਡਰਦੀ ਜ਼ਰੂਰ ਆ, ਕੁਆਲਿਟੀ ਝੋਟੀ 'ਚ ਬਾਲੀ ਬੰਬਾ ਬਈ, ਆਰਡਰ ਦਾ ਬਾਹਲਾ ਐਨ ਆ ਗਿਆ ਜਿਵੇਂ ਟੌਪਰ, ਟੌਪ ਕੁਆਲਿਟੀ ਦਾ ਆਰਡਰ ਆ ਗਿਆ। ਜੇ ਆਪਾਂ ਗੱਲਬਾਤ ਕਰ ਲਈਏ ਚਵਾਈ ਦੀ, ਬਾਈ ਕਹਿੰਦਾ ਹੈਗੀ ਆ ਬਿਲਕੁਲ ਫੋਕੀ, ਇੱਥੋਂ ਦਿਖਾ ਦੇ ਗਰੀ ਆਰਡਰ ਮਾਰ ਕੇ। ਓਏ ਅਗਲੇ ਬੰਨੇ ਵੀ ਫੁੱਲ ਆਰਡਰ ਤੇ ਪਛਾਣ ਨੂੰ ਵੀ ਫੁੱਲ ਆ। ਤੇ ਕੱਦ ਜਿਵੇਂ ਤੁਹਾਨੂੰ ਮੈਂ ਦੱਸਿਆ ਕੱਦ ਕਾਠ ਹੈਗਾ ਦਰਮਿਆਨਾ, ਢਾਂਚਾ ਹੈਗਾ ਉੱਤੋਂ ਪੂਰਾ ਚੌੜਾ।
ਕਿਉਂਕਿ ਜਿਵੇਂ ਤੁਹਾਨੂੰ ਮੈਂ
ਵਿਚਾਲਾ ਸਾਈਜ਼, ਜਾਨੀ ਕਿ ਵਿਚਾਲੇ ਸਾਈਜ਼ ਉਹ ਝੋਟੀ ਆ ਗਈ, ਬਾਹਲੀ ਵੱਡੀ ਵੀ ਨਹੀਂ ਹੈਗੀ ਨਾ ਬਾਹਲੀ ਛੋਟੀ ਆ ਭਰਾ।
ਦਰਮਿਆਨੇ ਸਾਈਜ਼ ਚ ਆ ਗਏ, ਜਿਵੇਂ ਆਮ ਝੋਟੀਆਂ ਹੁੰਦੀਆਂ ਨੇ।
ਹਾਂ ਹਾਂ ਹਾਂ, ਲੈ ਹਾਂ ਛੱਡ ਦੀ ਬੱਚਾ ਬਈ ਯਾਰ।
ਅਗਲੇ ਬੰਨੇ ਵੀ ਆਰਡਰ ਦਿਖਾ ਦੇ ਗਿਆਨੀ। ਹਾਂ, ਬੱਚਾ ਕਰੀ ਪਰ ਆਰਡਰ ਦਿਖਾ ਦੇ ਮਾੜਾ ਅਗਲੇ ਬੰਨੇ।
ਮੈਂ
ਹਾਂ, ਇੱਥੋਂ ਆਰਡਰ ਵੀ ਦਿਖਾ ਦੇ, ਆਰਡਰ ਵੀ ਆਇਆ ਨਾ ਪੂਰਾ ਫਿਕਸ ਆਰਡਰ। ਛੱਡ ਦੋ ਜੀ, ਕੋਈ ਗੱਲ ਨਹੀਂ, ਛੱਡ ਦੋ। ਪਿਛਾਂ ਵਾਲੇ ਬੰਨੇ ਵੀ ਆਰਡਰ ਫੁੱਲ ਰੱਖਦੀ ਆ ਤੇ ਅਗਲੇ ਬੰਨੇ ਵੀ ਫੁੱਲ ਆ, ਤੇ ਕੁਆਲਿਟੀ ਝੋਟੀ ਜੀ ਚੰਗੀ ਆ। ਤੇ ਧਾਰਾਂ ਧੂਰਾਂ ਮਾਰ ਕੇ ਆਪਾਂ ਤੁਹਾਨੂੰ ਸੱਜਣੋਂ ਹੁਣ ਦਿਖਾ ਦਾਂਗੇ। ਇੱਥੋਂ ਇੱਥੋਂ ਨੇੜੇ ਲਾ ਕੇ ਦਿਖਾ ਦੇਣਾ। ਪਿਛਲਿਆਂ ਚੋਂ ਵੀ ਮਾਰ ਦੇ ਚਮਕੌਰ,
ਮੈਂ ਡਾਊਟ ਨਾ ਰਹੇ ਕਿਸੇ ਨੂੰ।
ਡਾਟ ਰਹਿਣ ਨਹੀਂ ਦਿੰਦੇ ਆਪਾਂ, ਪਿਛਲਿਆਂ ਚੋਂ ਮਾਰ ਦੇ ਕਰਾਂ। ਚਵਾਈ ਚਬੂਈ ਹੈਗੀ ਆ ਸੱਜਣੋਂ ਮੋਟੀ, ਜੇ ਗੱਲਬਾਤ ਕਰ ਲਈਏ ਤੇ ਬਾਕੀ ਬਾ ਕੋਈ ਗੱਲ ਨਹੀਂ, ਛੱਡ ਦੋ। ਧਾਰਾਂ ਤੁਹਾਨੂੰ ਆਪਾਂ ਦਿਖਾਤੀਆਂ ਮਾਰ ਕੇ, ਬਾਕੀ ਜਿਹੜੇ ਸੱਜਣ ਨੂੰ ਪਸੰਦ ਆਊਗੀ ਉਹ ਨੇੜੇ ਆ ਕੇ ਲੈ ਜਾਓ। ਪੈਸੇ ਚਮਕੌਰ ਇਹਦੇ ਕਿੰਨੇ ਲਵਾਂਗੇ ਬਾਈ?
ਮੁੱਲ ਦਾ ਭਰਾ ਮੇਰੇ ਇੱਕ ਪੰਜ ਲੱਖ ਦੀ ਦੇ ਦਾਂਗੇ ਪੂਰੇ ਦੀ ਵੀਰੇ।
ਇਹ ਦੇ ਦਾਂਗੇ ਪੂਰੇ ਇੱਕ ਲੱਖ ਦੀ। ਕਰੀ ਐ ਨੂੰ ਕਹਿੰਦੀ ਆਰਡਰ ਦਿਖਾ ਦਈਏ ਮਗਰਲੇ ਪਾਸੇ ਜਦੋਂ ਐ ਨੂੰ ਜਾਊਗੀ। ਇੱਥੇ ਤੋਂ ਆਰਡਰ ਚੈੱਕ ਕਰ ਸਕਦੇ ਹੋ ਤੇ ਪਸਮਾ ਕੇ ਜਿਹੜੀ ਕੁਆਲਿਟੀ ਬਣਾਈ ਆ ਨਾ ਮੈਂ ਇਹਨੇ ਥੱਲੇ ਦੀ ਟੌਪਰ ਬਣਾਈ ਆ। ਕਰੀ ਐ ਨੂੰ ਐ ਨੂੰ ਕਰਦੀ ਮਾੜਾ ਜਿਹਾ। ਕੁਆਲਿਟੀ ਕਬੂਲਟੀ ਬਣਾਈ ਆ ਟੌਪ ਦੀ ਬਿਲਕੁਲ। ਇੱਥੇ ਤੋਂ ਆਰਡਰ ਉਡਰ ਚੈੱਕ ਕਰ ਸਕਦੇ ਹੋ, ਆਰਡਰ ਹੈਗਾ ਅੱਗੇ ਪਿੱਛੇ ਦਾ। ਹਾਂ ਕਰਦੇ ਆ ਐ ਨੂੰ,
ਗਾ ਗਾ ਵੀਰੇ ਮੂਰਲੀ ਗਾੜੀ ਦਾ ਦੋ ਕਿਲੋ ਦੀ ਗਾੜੀ ਹੈ ਜੀ ਭਰਾ ਪੂਰੀ।
ਠੀਕ ਹੈ ਜੀ। ਹਾਂ, ਲੇਵਾ ਆਰਡਰ ਆਰਡਰ ਚੰਗਾ ਦਿਖਾਉਂਦੀ ਆ ਤੇ ਥਾਣਾ ਜਿਹੜਾ ਥਣ ਵੀ ਐਨ ਕੱਢਿਆ ਪੂਰਾ ਟੌਪ ਕੁਆਲਿਟੀ ਦਾ।
ਚੌਦਾਂ ਕਿਲੋ ਤਾਂ ਬੜੇ ਆਰਾਮਦਾਰੀ ਨਾਲ ਦੁੱਧ, ਬਾਰਾਂ ਕਿਲੋ ਦੇ ਹੁਣ ਜਾਨੀ ਕਿ ਆਸ-ਪਾਸ ਹੈਗਾ ਇਸ ਟਾਈਮ ਦੁੱਧ ਵੀਰੇ।
ਠੀਕ ਹੈ ਗੱਲ, ਬਾਰਾਂ ਕਿਲੋ ਇਸ ਟਾਈਮ ਹੈਗਾ।
ਹਾਂ, ਦੋ ਡੰਗ ਚਲੋ ਚਾਰ ਡੰਗ ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ, ਪਰ ਜਦੋਂ ਛੇ ਨਾਲ ਜਿਗ ਸਿੱਗੀ ਪੱਟ ਕੇ ਦੇਖ ਲਓ, ਹੁਣ ਥੋੜੀ ਡਰਦੀ ਆ ਬਈ ਯਾਰ।
ਉਹ ਚਾਹੇ ਤੁਸੀਂ ਬਾਈ ਕੋਲੇ ਦੋ ਡੰਗ ਦੰਦਾਂ 'ਚ ਪਿਓਰ ਛੇ ਦੰਦ ਆ। ਹਾਂ, ਦੰਦ ਬਾਈ ਕਹਿੰਦਾ ਆਪਾਂ ਚੈੱਕ ਕਰਾ ਦਾਂਗੇ ਜੇ ਕਿਸੇ ਸੱਜਣ ਨੇ ਚੈੱਕ ਕਰਨੇ। ਇਧਰਲੇ ਬੰਨੇ ਆਰਡਰ ਚੈੱਕ ਕਰ ਸਕਦੇ ਹੋ, ਕੰਨੀ ਵਾਲੇ ਇਹਦੇ ਖੜੇ ਆ ਹਜੇ।
ਕੰਨੀ ਕੰਨੀ ਵਾਲੇ ਅੰਦਰ ਰਹਿੰਦੇ ਆ
ਇਹ ਮਿਲੂਗੀ ਇੱਕ ਲੱਖ ਦੀ। ਤੇ ਹੁਣ ਆ ਜਾਓ ਸੱਜਣੋ ਦੋ ਨੰਬਰ ਵਾਲੀ ਝੋਟੀ ਤੇ। ਇਹਦਾ ਕਿਹੜਾ ਸੂਆ ਬਾਈ?
ਵੀਰੇ। ਦੂਜਾ ਸੂਆ ਇਹਦੇ ਆ, ਇਹਦੇ ਮਗਰ ਕੱਟਿਆ ਸਰਕਾਰੀ ਸਾਹਨ ਦੀ, ਜਿਹਨੀ ਦੂਜੇ ਤੋਂ ਆਪਾਂ ਲਈ ਸੀ ਹਰਿਆਣੇ ਦੇ ਬੰਦੇ ਤੋਂ, ਉਹਨੇ ਸਰਕਾਰੀ ਸਾਹਨ ਦੀ ਮੈਂ ਜੈਡ ਬਲੈਕ ਆ ਕਿਤਾ ਹੁੰਦੀ ਐ ਹੁੰਦੀ ਦੇਖੀ ਇੱਧਰ ਗੁਰੂ ਜਾ ਕੇ, ਚਲ ਬਾਅਦ ਚ ਦਿਖਾ ਦਾਂਗੇ ਭਰਾ ਮੇਰਾ, ਲੈ ਚੱਲ।
ਠੀਕ ਹੈ ਜੀ। ਇਹਦੇ ਨਾਲ ਹੈਗੀ ਆ ਕੱਟੀ। ਹਾਂ ਲੈ ਚੱਲ ਇਹਨੂੰ,
ਹਾਂ ਹਾਂ
ਆ ਇਹਨੂੰ ਲੈ ਚੱਲ। ਇਹ ਕਿੰਨੇ ਕੁ ਦਿਨ ਦੀ ਸੂਈ ਆ ਬਾਈ?
ਵੀਰੇ, ਉਹਨੂੰ ਉਹਨੂੰ ਹਫਤਾ ਹੋ ਗਿਆ ਇੱਕ ਵੀਰੇ।
ਇਹ ਇੱਕ ਹਫ਼ਤੇ ਦੀ ਸੂਈ, ਥੱਲੇ ਕਿੰਨਾ ਦੁੱਧ ਹੈ?
ਹੁਣ ਇਹਦੇ ਜਿੱਥੋਂ ਉੱਥੋਂ ਲੈ ਕੇ ਉਦੋਂ ਤਾਂ ਚੌਦਾਂ ਤੋਂ ਚੌਦਾਂ ਤੋਂ ਪੰਦਰਾਂ ਕਿਲੋ, ਹੁਣ ਵੀ ਬਾਰਾਂ ਤੋਂ ਬਾਰਾਂ ਬਾਰ ਹੀ ਦੁੱਧ ਦੇ ਥੱਲੇ ਵੀਰੇ।
ਠੀਕ ਹੈ ਗੱਲ, ਬਾਰਾਂ ਤੋਂ ਬਾਹਰੇ ਹਜੇ ਵੀ ਹੈਗਾ।
ਹਾਂ, ਇਹਦਾ ਹਾਈਟ ਵਾਲੀ ਆ ਭਰਾ ਮੇਰਾ, ਉਹ ਵੀ ਵੱਡੀ ਆ ਨਾਲੇ ਪਰ ਮੈਂ
ਹਾਂ, ਕੱਦ ਕਾਠ ਇਹਦਾ ਚੰਗਾ ਤੇ ਬਾਰਾਂ ਤੋਂ ਦੁੱਧ ਬਾਈ ਕਹਿੰਦਾ ਬਾਹਰੇ ਹੈਗਾ।
ਜੈਡ ਬਲੈਕ ਮਾੜੇ ਚਿੱਟੇ ਵਾਲ ਥੱਲੇ ਥੱਲੇ ਦੋ ਬਈ ਯਾਰ, ਸਾਰੀ ਜੈਡ ਬਲੈਕ ਆ ਪਿਓਰ।
ਠੀਕ ਹੈ, ਆਰਡਰ ਚੰਗਾ ਦਿਖਾਉਂਦੀ ਆ ਨਾ।
ਹਾਂ, ਦੁੱਧ ਵੀ ਵਧੀਆ, ਬਾਰਾਂ ਕਿਲੋ ਦੁੱਧ ਦੁੱਧ ਆਇਆ ਥੱਲੇ ਹੁਣ ਇਸ ਟਾਈਮ।
ਚਵਾਈ ਦੀ ਕਿਵੇਂ ਆ?
ਇੱਕ ਨੰਬਰ ਆ, ਟੂਟੀਆਂ ਵਰਗੀ ਚਵਾਈ ਆ ਭਰਾ, ਤੇ ਰੰਗ ਰੁੰਗ ਤੇ ਰਿੰਗ ਰਿੰਗ ਸਿੰਘ ਦੀ ਆ ਭਰਾ ਮੇਰੇ।
ਆ ਮੋੜ ਲੈ ਇੱਥੋਂ। ਹਾਂ ਇੱਥੋਂ ਮੋੜ ਲਾ ਥੋੜਾ ਜਿਹਾ, ਬੱਚੇ ਦਾ ਕਰਦੀ ਆ। ਲੈ ਚੱਲ ਅੰਦਰ ਨੂੰ, ਕੋਈ ਸਿਸਟਮ।
ਹਾਂ ਹਾਂ,
ਹਾਂ ਬੋਚ ਕੇ ਬੋਚ ਕੇ ਬੋਚ ਕੇ ਲੈ ਚੱਲ, ਲੈ ਚੱਲ ਬੋਚ ਕੇ ਲੈ ਚੱਲ, ਕੋਈ ਗੱਲ।
ਲੈ ਲੈ ਕਰ ਲੈਣੇ, ਹੌਲੀ ਹੌਲੀ ਲੈ ਜਾ।
ਆ ਇੱਥੋਂ ਸੱਜਣੋਂ ਲੰਬਾਈ ਲੰਬੂਈ ਚੈੱਕ ਕਰ ਸਕਦੇ ਹੋ। ਤੇ ਬਾਕੀ ਜਿਹੜਾ ਆਰਡਰ ਹੈ, ਆਰਡਰ ਕੁਆਲਿਟੀ ਝੋਟੀ ਦੀ ਬਹੁਤ ਚੰਗੀ ਆ ਤੇ ਥਣ ਥੁਣ ਚੰਗਾ ਲੱਗਿਆ।
ਥਣ ਦੇਖ ਬਾਈ, ਰਾਹ ਗੁੱਲੇ ਵਾਲਾ ਥਣ ਲੱਗਾ ਹੋਇਆ ਜਮਾ ਇੱਕ ਨੰਬਰ ਜਮੇ।
ਤੇ ਜਿਹੜੀ ਚਵਾਈ ਹੈ, ਚਵਾਈ ਇਹਦੀ ਬਿਲਕੁਲ ਫੋਕੀ ਹੋਊਗੀ, ਕਿਉਂਕਿ ਜਿਹੜੇ ਹਿਸਾਬ ਨਾਲ ਥਣ ਲੱਗਿਆ ਇਹਦਾ।
ਕਿਲੋ ਕਿਲੋ ਦੀ ਚਵਾਈ ਹੈ ਇਹਦੀ GuRi. ਹਾਂ ਹਾਂ, ਅੱਠ ਸਾਲ ਦਾ ਜਵਾਕ ਚੋ ਸਕਦਾ ਇਹਨੂੰ ਝੋਟੀ ਨੂੰ। ਤੇ ਮਗਰ ਵੀ ਕੱਟੀ ਹੈ ਜਮਾਂ ਜੈਡ ਬਲੈਕ ਭਰਾ, ਕੱਟੀ ਆਪ ਵੀ ਕੱਟੀ ਆ, ਮਗਰ ਵੀ ਕੱਟੀ ਆ ਇਹਦੇ।
ਹਾਂ, ਇੱਥੋਂ ਨਾਲ ਵੀ ਇਹਦੇ ਕੱਟੀ ਆ। ਆ ਇਹਦਾ ਇਹਦਾ ਵੀ ਸੂਆ ਦੂਜਾ ਬਾਈ, ਸੂਆ ਦੂਜਾ ਤੇ ਚਮੜਾ ਚਮੜਾ ਬਿਲਕੁਲ ਬਰੀਕ ਚਮੜੇ ਚ ਆ ਗਈ।
ਦੂਜਾ ਸੂਆ ਵੀਰੇ। ਹੈ
ਕਰੀ ਕਰੀ ਗਾਹਾਂ ਨੂੰ ਮਾੜੀ ਜੀ, ਆ ਮਾੜੀ ਜਿਹੀ ਗਾਂਹ ਨੂੰ ਕਰਦੇ, ਗਾਂਹ ਵਾਲੇ ਬੰਨੇ।
ਮਾੜੀ ਗਾਂ ਕਰ,
ਹਾਂ, ਥੋੜਾ ਪੈਰ ਗਾਂਹ ਕਰਾ ਦੇ,
ਸੀਲ ਠੰਡੀ ਆਈ ਹੈ, ਦੇਖ ਰਿਹਾ ਇਹ ਉਹ ਕੰਮ ਨਹੀਂ ਹੈਗਾ ਭਰਾ ਮੇਰਾ, ਦੇਖ ਲੈ।
ਗਾਂ ਵਾਲਾ ਸਿਸਟਮ ਹੈ
ਹਾਂ, ਜੇ ਮੈਂ ਕਹਾਂ ਗਾਂ ਲੈ ਲੈ
ਸਿਸਟਮ ਬਾਈ ਕਹਿੰਦਾ ਗਾਂ ਵਾਲਾ। ਛੱਡ ਦੇ ਬੱਚਾ, ਧਾਰਾ ਜੇ ਵੀ ਦਿਖਾ ਦੇਣਾ ਮਾਰ ਕੇ ਤੇ ਆਰਡਰ ਚੈੱਕ ਕਰ ਸਕਦੇ ਹੋ।
ਛੱਡ ਦੇ,
ਆਰਡਰ ਹੈਗਾ ਅੱਗੇ ਪਿੱਛੇ ਦਾ ਲੱਗਿਆ ਹੋਇਆ ਤੇ ਨਾਲ ਇਹਦੇ ਹੈਗੀ ਆ ਕੱਟੀ ਤੇ ਸਿੰਗ ਸੁੰਗ ਦੀ ਕੁਆਲਿਟੀ ਵੀ ਝੋਟੀ ਦੀ ਚੰਗੀ ਆ। ਜੇ ਗੱਲਬਾਤ ਕਰ ਲਈਏ, ਰਿੰਗ ਸਿੰਘ ਦੇ ਵਿੱਚ ਆ ਗਈ ਤੇ ਇੱਥੇ ਤੋਂ ਆਰਡਰ ਚੈੱਕ ਕਰ ਸਕਦੇ ਹੋ।
ਰਿੰਗ ਸਿੰਘ ਦੀ ਜਮਾ ਪਿਓਰ। ਦਿਖਾਣ ਦਿਖਾ ਦੀ ਮੇਰਾ ਮੁੱਠੀ ਦਾ ਥਾਂ ਦਿਖਾ ਜਾ ਫੜ ਕੇ,
ਹਾਂ, ਥਣ ਥਣ ਥੁਣ ਚੰਗਾ ਲੱਗਿਆ ਤੇ ਮੋਟਾ ਲੱਗਿਆ ਪੂਰਾ। ਕਰਦੇ ਬੱਚਾ ਬੰਨੇ ਬਾਈ, ਬੱਚਾ ਕਰਦੇ ਸਾਈਡ ਤੇ ਤੇ ਧਾਰਾਂ ਦਿਖਾ ਦੇ ਸੱਜਣਾ ਮਾਰ ਕੇ ਇਹਦੀਆਂ, ਧਾਰਾਂ ਦਿਖਾ ਦੇ ਮਾਰ ਕੇ ਇਹਦੀਆਂ।
ਜਮਾ ਮੁੱਠੀ ਦਾ ਥਾਂ ਦੇਖੀ ਬਾਈ, ਬਾਈ ਚੰਗੀ ਚਵਾਈ ਚਬੂਈ ਇੱਕ ਨੰਬਰ ਆ GuRi. ਆ ਕਹਿੰਦੀ ਬੈਗ ਲੈ
ਚਵਾਈ ਚਬੂਈ ਦੀ ਬਾਈ ਕਹਿੰਦਾ ਹੈਗੀ ਆ ਇੱਕ ਨੰਬਰ ਤੇ, ਬਾਕੀ ਜਦੋਂ ਧਾਰਾਂ ਮਾਰਨਗੇ ਹੁਣ ਪਤਾ ਲੱਗੇ ਜਾਣਾ ਗੱਲਬਾਤ ਦਾ।
ਬਾਗ ਉਧਰ ਆਇਆ GuRi, ਕੁਝ ਨਹੀਂ ਕਹਿੰਦੀ ਜਰਾ, ਠੰਡੀ ਜਿਹੀ ਮੈਂ ਦੋਨਾਂ ਪਾਸੇ ਚ ਪਾਉਣੀ ਆ।
ਤੇ ਧਾਰ ਹੈਗਾ ਇਹਦਾ ਸਿਸਟਮ ਜਿਵੇਂ ਆਪਾਂ ਸਰਕਾਰੀ ਮੋਟਰ ਚਲਾ ਦਿੰਦੇ ਆ ਪੰਚਾਇਤੀ ਕਿਤੇ,
ਬਾ ਅਮਰੀਕਨ ਗਾਂ ਹੀ ਇੱਕ ਤਰ੍ਹਾਂ ਦੀ ਬਈ ਯਾਰ, ਕੁਝ ਨਹੀਂ ਕਹਿੰਦੀ ਯਾਰ, ਜਿੰਨਾ ਮਰਜ਼ੀ ਹੋਣਾ। ਇਹਦੇ ਮਗਰ ਵੀ ਕੱਟੇ ਵੀਰੇ ਸਰਕਾਰੀ ਸਾਹਣ ਦੀ।
ਨਾਲ ਵੀ ਇਹਦੇ ਬਾਈ ਕਹਿੰਦਾ ਕੱਟੀ ਆ ਤੇ ਚਬਾਈ ਚਬੂਈ ਦੀ ਹੈਗੀ ਆ ਓਕੇ ਦੀ ਰਿਪੋਰਟ ਤੇ ਚਗਾਲਾ ਕਰੀ ਜਾਂਦਾ ਪਸ਼ੂ। ਇੱਥੇ ਤੋਂ ਸਿੰਗ ਸੁੰਗ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਛੱਡ ਦੋ ਚੋਬਰ ਹੁਣ, ਛੱਡ ਦੋ। ਚਬਾਈ ਚਬੂਈ ਦੀ ਹੈਗੀ ਆ ਓਕੇ ਦੇ। ਪੈਸੇ ਕਿੰਨੇ ਲੈ ਲਾਂਗੇ ਚਮਕੌਰ?
ਪੈਸੇ ਯਾਰ ਇੱਕ ਪੰਜ ਦੀ ਦੇ ਦਾਂਗੇ ਭਰਾ ਮੇਰਿਆ, ਇੱਕ ਪੰਜ ਦੀ ਦੇ ਦਾਂਗੇ।
ਹੈਂ, ਕਰਦੀ ਥੋੜੀ ਜਿਹੀ ਮਾਫੀ ਯਾਰ।
ਇਹ ਮਾਨਦਾਨ ਕਰਦੇ ਦੇਖੀ, ਮਗਰ ਵੀ ਕੱਟੀ ਸਰਕਾਰੀ ਸਾਹਣ, ਜਮਾ ਜੈਡ ਬਲੈਕ ਕਰਾਉਂਦੇ ਆਏ ਹੁੰਦੇ, ਜਮਾ ਜੈਡ ਬਲੈਕ ਸਾਰੀ,
ਹਾਂ, ਨਾਲ ਵੀ ਇਹਦੇ ਬਾਈ ਕਹਿੰਦਾ ਕੱਟੀ ਆ, ਕੱਟੀ ਵੀ ਜੈਡ ਬਲੈਕ ਆ।
ਜਮਾ ਜੈਡ ਬਲੈਕ ਸਾਰੀ ਜੈਡ ਬਲੈਕ ਆ ਵੀਰੇ, ਸਰਕਾਰੀ ਸਾਹਣ ਦੀ ਕਿਹਾ ਮਤਲਬ ਮੈਨੂੰ।
ਹਾਂ, ਝੋਟੀ ਦਾ ਫੇਸ ਨਾ ਕਰਦੇ ਇੱਕ ਵਾਰੀ ਮਾੜਾ ਫੇਸ ਕੁਆਲਿਟੀ ਦੇ ਮਾਰ ਕੇ ਦਿਖਾ ਦਈਏ ਕੈਮਰਾ। ਤੇ ਸਿੰਗ ਸੁੰਗ ਵੀ ਕੁੰਡੇ ਆ ਗਏ
ਜੇ ਦੋਨੇ ਲੋਕ ਨਾ ਮਾਨਦਾਨ ਵੱਧ ਕਰ ਦਾਂਗੇ ਭਰਾ ਮੇਰੇ, ਜੇ ਜੋੜੀ ਲਊਗਾ, ਜੇ ਜੋੜੀ ਲਊ ਕੋਈ ਆਪਣੇ,
ਹੈਂ। ਜੇ ਕੋਈ ਸੱਜਣ ਜੋੜਾ ਲਊਗਾ ਤਾਂ ਉਹ ਚੋਂ ਜਿਹਾ ਮਾਨਤਾਨ ਕਰ ਦਾਂਗੇ।
ਹਾਂ ਕਰ ਦਾਂਗੇ ਬਿਲਕੁਲ ਯਾਰ।
ਜੋੜੇ 'ਚ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ।
ਜਮਾ ਰਿੰਗ ਸਿੰਘ ਆ ਭਰਾ ਮੇਰੇ ਜਮਾ।
ਆ ਸਿੰਘ ਆ ਗਿਆ, ਗੋਲ ਸਿੰਘ ਆ ਗਿਆ, ਕੁੰਡਾ ਸਿੰਘ।
ਠੀਕ ਥਾਣਾ ਮੁੱਠੀ ਵਾਲਾ ਇੱਕ ਬਈ ਠੰਡੀ, ਇਹਦੀ ਖਾਸੀਅਤ ਝੋਟੀ ਦੀ ਹੋਰ ਆ, ਠੰਡੀ ਸੀਲ ਬਹੁਤ ਆ ਵੀਰੇ ਦਾ।
ਤੇ ਚਬਾਈ ਚਬੂਈ ਦੀ ਚੰਗੀ ਆ,
ਲੈ
ਠੰਡੀ। ਬਾਈ ਕਹਿੰਦਾ ਦਾ ਕੰਮ ਹੈਗਾ ਸੱਜਣੋਂ ਗਾਂ ਵਾਲਾ। ਲੈ ਹੁਣ ਸੱਜਣੋਂ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਝੋਟੀ ਤਿੰਨ ਨੰਬਰ ਵਾਲੀ, ਤੋਰ ਦੋ ਜੀ ਖੋਲ ਕੇ ਨੂੰ ਵੀ। ਇਹਦਾ ਕਿਹੜਾ ਸੂਆ ਚਮਕੌਰ?
ਵੀਰੇ ਭਲੂਣ ਕੱਟੀ ਆ ਇਹ, ਪਹਿਲਾ ਸੂਆ, ਬਾਰਾਂ ਕਿਲੋ ਦੁੱਧ ਇਹਦੇ ਥੱਲੇ ਵੀ।
ਪਹਿਲਾ ਸੂਆ।
ਸਾਰੇ ਆਪਣੇ ਜਿੰਨੇ ਮੈਸਾਂ ਨੇ ਆਪਣੇ ਕੋਲ ਦੋ ਤਿੰਨ ਹੋਰ ਵੀ ਨੇ, ਸਾਰਿਆਂ ਦੇ ਜਾਨੀ ਕਿ ਦੁੱਧ ਰੈਡੀ ਆ ਵੀਰੇ ਇਹਦਾ।
ਹਾਂਜੀ, ਦੁੱਧ ਤਿਆਰੀ ਦਾ।
ਹਾਂ, ਬਾਰਾਂ ਕਿਲੋ ਦੁੱਧ ਆ ਵੀਰੇ ਇਹਦਾ, ਸੂਆ ਪਹਿਲਾ ਵੀਰੇ।
ਇਹਦੇ ਥੱਲੇ ਕਿੰਨਾ? ਸੂਆ ਪਹਿਲਾ। ਆਉਂ ਸਿੰਘ ਦੀ ਟੋਪੀ ਉਤਰੀ ਹੋਈ ਇੱਕ ਦੇ।
ਥੋੜੀ ਟੋਪੀ ਜਮਾ ਉਹ ਜੋ ਖੋਵਾ ਉਹ ਪਸਾਈ ਆ ਉਹਨੇ, ਇਹ ਟਰਾਲੀ ਦੀ ਜਾ ਦੱਸਦਾ ਸੀ ਉਹ ਬੰਦਾ।
ਠੀਕ ਆ ਗੱਲ। ਹਾਂ, ਟੋਪੀ ਸਿੰਗ ਦੀ ਇਹਦੀ ਉਤਰੀ ਹੋਈ ਆ।
ਤੇ ਹਾਈਟ ਪੂਰੀ ਫੁੱਲ ਆ ਭਰਾ ਮੇਰੇ ਦਾ ਹਨਾ।
ਹਾਂ, ਕੱਦ ਚੰਗਾ ਤੇ ਬਾਡੀ ਵੀ ਚੰਗੀ ਆ ਗਈ ਤੇ ਆਰਡਰ ਵੀ ਚੰਗਾ ਦਿਖਾਉਂਦੀ ਆ।
ਤੇ ਥਣ ਹੁਣ ਬਾਹ ਸੋਹਣਾ ਕੱਢਦੇ ਵੀਰੇ ਪਸਮਾ ਕੇ, ਆਪਾਂ ਪਸਮਾਈ ਨਹੀਂ ਹੈਗੀ ਝੋਟੀ।
ਫੁੱਲ ਚੌੜਾ ਆਰਡਰ ਹੈ। ਆ ਤੋੜ ਦੇ ਗਿਆ ਨਹੀਂ ਆਇਆ ਨੂੰ ਤੋੜ ਦੇ ਸਿੱਧੀ ਮਾੜੀ ਲੰਬੀ ਚਲਾ ਦੇ।
ਹਾਂ,
ਸੂਆ ਪਹਿਲਾ ਬਾਈ,
ਪਹਿਲਾ ਭਲੂਣ ਕੱਟੀ ਆ ਵੀਰੇ, ਕੱਟ ਸੂਈ ਨੂੰ ਵੀਰੇ ਪੰਦਰਾਂ ਤੋਂ ਅਠਾਰਾਂ ਦਿਨਾਂ ਦਾ ਸੂਆ ਵੀਰੇ ਉਹਨੂੰ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ? ਕਮਾ ਲਓ ਜੀ।
ਉਹਦੇ ਥੱਲੇ ਦਾ ਚੌਦਾਂ ਕਿਲੋ ਦੁੱਧ ਜਿਹਦੀ ਪਾ ਲਿਆ ਆਪਣੇ ਘਰੇ ਥੋੜਾ ਇੱਕ ਦੋ ਦਿਨ ਕਰਦੇ ਨੇ ਉਹਨੂੰ ਉੱਪਰ, ਹੁਣ ਬਾਰਾਂ ਡੱਬੇ ਆ ਥੱਲੇ ਜਮਾ ਪੂਰਾ।
ਠੀਕ ਹੈ, ਠੀਕ ਹੈ ਜੀ। ਸੂਈ ਹੈਗੀ ਆ ਚੌਦਾਂ,
ਹਾਂ, ਤੇ ਗਾੜੀ ਦੇ ਸਾਡੀ ਗੁੱਠਾ ਬਹੁਤ ਸੋਹਣੀ ਆ, ਮੂਹਰਲੇ ਵੀ ਗਾੜੀ ਉਨੀ ਆ, ਮਗਰ ਵੀ ਉਨੀ ਆ ਭਰਾ, ਬਰਾਬਰ ਦੀ ਗਾੜੀ ਵੀ ਸਾਡੇ ਦੁੱਧ ਕੱਢਦੇ ਵੀਰੇ।
ਸੂਈ ਹੈਗੀ ਆ ਚੌਦਾਂ ਪੰਦਰਾਂ ਦਿਨ ਦੀ। ਬੋਝ ਕੇ ਲੈ ਚੱਲ, ਬੋਝ ਕੇ।
ਫੌਜ ਕੱਢ ਦੇ ਕੋਈ ਨਾ,
ਹਾਂ, ਟਕਾਈ ਨਾਲ ਲੈ ਚੱਲ, ਟਕਾਈ ਨਾ ਟਕਾਈ ਨਾ ਟਕਾਈ ਨਾ, ਬੋਝ ਕੇ ਲੈ ਚੱਲ, ਬੱਚੇ ਦਾ ਕਰੂਗੀ ਥੋੜਾ ਜਿਹਾ।
ਟਕਾਈ ਨਾ ਲੈ ਜਾ ਕੋਈ ਨਾ, ਕੋਈ ਨਾ, ਮਾਰਨਾ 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 ਕਿਹੜਾ ਤਾਂ ਕਰੂਗੀ ਨਾ ਬੱਚੇ।
ਬਾਕੀ ਇੱਥੋਂ ਸੱਜਣੋ ਲੰਬਾਈ ਲੰਬੂਈ ਚੈੱਕ ਕਰ ਸਕਦੇ ਹੋ, ਲੰਬੀ ਲੰਬੀ ਝੋਟੀ ਫੁੱਲ ਆ, ਸੂਆ ਹੈਗਾ ਪਹਿਲਾ। ਤੇ ਅਗਲੇ ਬੰਨੇ ਇੱਥੋਂ ਆਰਡਰ ਵੀ ਚੈੱਕ ਕਰ ਸਕਦੇ ਹੋ। ਤੋ ਇੱਧਰ ਪਿਛਲੇ ਬੰਨੇ ਗੱਲਬਾਤ ਕਰ ਲਈਏ, ਚੌੜਾ ਆਰਡਰ ਰੱਖਦੀ ਆ ਜੋਸ ਵਾਲਾ ਤੇ ਬਾਡੀ ਬੂਡੀ ਝੋਟੀ ਦੀ ਚੰਗੀ ਆ। ਸੂਆ ਚਮਕੌਰ ਸਿੰਘ ਕਹਿੰਦਾ ਇਹਦਾ ਹੈਗਾ ਸੱਜਣੋ ਪਹਿਲਾ।
ਭਲੂਣ ਪਹਿਲਾਂ ਭਲੂਣ ਕੱਟੀ ਕੇ ਦਿੱਤੀ ਆਪ, ਦੂਜਾ ਮੰਨ ਲਿਆ ਕੋਈ ਤੀਜਾ ਮੰਨ ਲਿਆ, ਆਪਾਂ ਕੁਝ ਕਹੇ ਨਹੀਂ, ਪਰ ਜਿਹਨੇ ਵਾਲੇ ਮਾਲਕ ਨੇ ਭਲੂਣ ਕੱਟੀ ਕੇ ਦਿੱਤੀ ਆ।
ਠੀਕ ਆ ਗੱਲ,
ਮਗਰ ਇਹਦੇ ਕੱਟਾ ਦੇ ਲੱਭੇ ਪਲਿਆ ਦੁੱਧ ਵਾਲੀ ਮੈਂ ਤਾਂ ਕੱਟਾ ਹੀ ਨਹੀਂ ਦੱਸਦਾ ਰਲਦਾ ਵੀਰੇ ਇਹਦਾ ਦੇਖੀ।
ਠੀਕ ਆ ਗੱਲ। ਆ ਨਾਲ ਇਹਦੇ ਕੱਟਾ ਆ ਗਿਆ, ਨਹੀਂ ਛੱਡ ਦੇ ਕੱਟਾ। ਆ ਗਈ ਬਾਈ ਘਰ ਦੇ ਬੰਨੇ ਬੱਚਾ। ਤੇ ਧਾਰਾਂ ਧੂਰਾਂ ਸੱਜਣੋ ਆਪਾਂ ਤੁਹਾਨੂੰ ਇਹਦੀਆਂ ਵੀ ਦਿਖਾ ਦੇਣਾ ਮਾਰ ਕੇ। ਇਹਦਾ ਸੂਆ ਹੈਗਾ ਪਹਿਲਾ ਤੇ ਥਣ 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 ਬਣਾਉਂਦੀ ਆ ਚੰਗਾ ਫਿਰ।
ਤੇ ਬਾਰਾਂ ਬਾਰਾਂ ਕਿਲੋ ਦੁੱਧ ਆ ਬਾਈ ਅੰਬਰ ਤਰਨਾ।
ਪਹਿਲੇ ਸੂਏ ਤਿਆਰ,
ਹਾਂ, ਹੁਣ ਜਮਾ ਲੀਟਰ ਭਰ ਕੇ ਲੈ ਜਾ ਆਪਣੇ ਘਰੋਂ, ਚਾਰ ਡੰਗ ਚ ਹੋਵੇ, ਰੋਟੀ ਪਾਣੀ ਦਾ ਪ੍ਰਬੰਧ ਆਪਣੇ ਹੋਊਗਾ।
ਦੋ ਡੰਗ ਵੀ ਚਵਾ ਦਿਆਂਗੇ। ਠੀਕ ਆ ਗੱਲ,
ਜਦੋਂ ਐ ਨਿਸ਼ਾ ਹੋਊਗੀ ਤਾਂ ਲੈ ਜਾਣੀ, ਚੁੱਪ ਕੇ ਛੱਡ ਕੇ ਤੁਰ ਜੇ।
ਠੀਕ ਆ ਗੱਲ।
ਤੇ ਚਵਾਈ ਦੀ ਇੱਕ ਨੰਬਰ ਆ ਭਰਾਵਾ, ਠੰਡੀ ਬਰਫ ਵਰਗੀ ਆ, ਦੋਨਾਂ ਪਾਸੇ ਚੋਈ ਪਈ ਆ। ਲੈ
ਧਾਰਾਂ ਇਹਦੀਆਂ ਵੀ ਬਾਈ ਤੁਹਾਨੂੰ ਦਿਖਾ ਦੇਣਾ ਮਾਰ ਕੇ। ਸਿਸਟਮ ਇਹਦਾ ਵੀ ਪੰਪ ਵਾਲਾ ਹੀ ਹੈ। ਚਵਾਈ ਚਬੂਈ ਦੀ ਝੋਟੀ ਇਹ ਵੀ ਚੰਗੀ ਆ ਗਿਆ। ਦੇਖੋ ਸੱਜਣ ਦੋਨੇ ਪਾਸੇ ਬਹਿ ਕੇ ਚਵਾਈ ਕਰੀ ਜਾਂਦੇ ਆ। ਸਿਸਟਮ ਇਹਦਾ ਵੀ ਗਾਵਾਂ ਵਾਲਾ ਆ ਗਿਆ। ਸੂਆ ਹੈਗਾ ਪਹਿਲਾ ਤੇ ਚਵਾਈ ਚਬੂਈ ਹੈਗੀ ਆ ਓਕੇ ਦੀ ਰਿਪੋਰਟ ਤੇ ਲੰਬਾਈ ਲੰਬੂਈ ਹੈਗੀ ਆ ਝੋਟੀ ਦੀ ਚੰਗੀ ਸੱਜਣੋ, ਜੇ ਇੱਥੋਂ ਦੇਖ ਸਕਦੇ ਹੋ।
ਸੀਲ ਠੰਡੀ ਬੜੀਆਂ ਨੇ ਵੀਰੇ, ਉੱਧਰ ਦੀਆਂ ਮੂੰਹ ਦੀਆਂ ਬੜੀਆਂ ਕੱਚੀਆਂ ਨੇ ਭਰਾ ਮੇਰਿਆ।
ਬਸ ਛੱਡ ਦੇ ਜੀ, ਛੱਡ ਦੇ, ਛੱਡ ਦੇ। ਇਹਦੇ ਹੁਣ ਪੈਸੇ ਕਿੰਨੇ ਲਵਾਂਗੇ ਚਮਕੌਰ?
ਇਹ ਪਚਾਨਵੇਂ ਦੀ ਦੇ ਦਾਂਗੇ ਭਰਾ ਮੇਰੇ, ਇਹ ਪਚਾਨਵੇਂ ਦੀ ਦੇ ਦਾਂਗੇ।
ਹੈਂ, ਕਰ ਦਾਂਗੇ ਮਾਨਤਾਨ।
ਹਾਂ, ਮਾਨ ਤਾਂ ਕਰ ਦਾਂਗੇ। ਦੇਖੀ ਤੇ ਥੱਲੇ ਦੇਖੀ ਕਿਵੇਂ ਕੱਢਿਆ ਲੇਵਾ ਬਣਾਇਆ ਕਿਵੇਂ, ਦੇਖੀ ਦੇਖੀ ਲੈ ਕਿੰਨਾ ਸੋਹਣਾ ਬਣਾਇਆ ਕੱਢ ਕੇ ਗਲਾਸ ਵਰਗਾ।
ਪਸਮਾ ਪਸਮੂ ਚੰਗਾ ਤੇ ਥਣ ਵੀ ਚੰਗਾ ਲੱਗਿਆ ਸੱਜਣੋ। ਬਾਕੀ ਧਾਰਾਂ ਧੂਰਾਂ ਤੁਹਾਨੂੰ ਮਾਰ ਕੇ ਦਿਖਾਤੀਆਂ ਮੈਂ। ਬਾਡੀ ਬੂਡੀ ਦੀ ਝੋਟੀ ਚੰਗੀ ਆ। ਇੱਕ ਸਿੰਗ ਦਾ ਪੋਪਲਾ ਜ਼ਰੂਰ ਲੱਥਾ ਹੋਇਆ, ਉਹ ਤੁਹਾਨੂੰ ਆਪਾਂ ਵਿਖਾ ਦਨੇ ਇਧਰੋਂ।
ਤੇ ਖਾਣ ਦੇ ਚਾਰੂ ਵੀਰੇ ਇੰਨੀਆਂ ਨੇ GuRi ਹੱਦੋਂ ਵੱਧ ਭਰਾ।
ਇਹ ਬਾਈ ਕਹਿੰਦਾ ਦੇਵਾਂਗੇ ਆਪਾਂ ਪਚਾਨਵੇਂ ਦੀ। ਹੈ ਆਹ ਝੋਟੀ ਦਾ ਇੱਕ ਪੰਜ ਕਰਿਆ ਦੀ ਹੈ ਨਾ, ਇਹ ਚ ਮਾਨਤਾਨ ਕਰ ਦਾਂਗੇ।
ਹਾਂ ਹਾਂ, ਇਹ ਪੰਜ ਮਾਨ ਤਾਨ ਕਰ ਦਾਂਗੇ ਭਰਾ, ਇਹ ਲੱਖ ਦੇ। ਹਾਂ ਹਾਂ,
ਆਹ ਬਾਈ ਕਹਿੰਦਾ ਦੇ ਦਾਂਗੇ ਲੱਖ ਦੀ। ਆਰਡਰ ਉਡਰ ਤੁਹਾਨੂੰ ਕੇਰਾਂ ਹੋਰ ਦਿਖਾ ਦੇਣਾ। ਆਹ ਝੋਟੀ ਨੂੰ ਕਰੀ ਇੱਧਰ ਇੱਕ ਨੰਬਰ ਵਾਲੀ ਨੂੰ, ਇੱਕ ਨੰਬਰ ਵਾਲੀ ਨੂੰ ਕਰੀ ਇੱਧਰ। ਆਰਡਰ ਉਡਰ ਇਹਦਾ ਵੀ ਦਿਖਾ ਦੇਣਾ। ਹਾਂ, ਇਹਦਾ ਆਰਡਰ ਉਡਰ ਬੜਾ ਬਾਈ ਜੁਗਾੜ ਭੈੜਾ ਵੀ ਲੱਗਿਆ ਹੋਇਆ ਥੱਲੇ। ਕਰੀ ਕਰੀ ਐਨੂੰ ਮਾੜੀ।
ਜੰਗਾੜ ਜੰਗੂੜੇ ਨੂੰ ਵੀ ਚੰਗਾ ਲੱਗਿਆ ਝੋਟੀ ਨੂੰ। ਤੇ ਨੰਬਰ ਬੋਲ ਦਿਓ ਜੀ।
ਨੰਬਰ ਹੈ ਸਤਾਨਵੇਂ ਸੱਤ ਚੁਰਾਨਵੇਂ ਪਝੱਤਰ ਛੇ ਚੁਤਾਲੀ ਵੀਰੇ।
ਸਤਾਨਵੇਂ ਸੱਤ ਚੁਰਾਨਵੇਂ
ਪਝੱਤਰ ਛੇ ਚੁਤਾਲੀ ਵੀਰੇ।
ਆ ਨੰਬਰ ਬਾਈ ਦਾ ਸੱਜਣੋ ਵੀਡੀਓ 'ਚ ਹੀ ਚਲਾ ਦੂੰਗਾ ਸਕਰੀਨ ਤੇ। ਜਿਹੜੇ ਸੱਜਣ ਨੂੰ ਇਹਨਾਂ ਤਿੰਨਾਂ ਚੋਂ ਕੋਈ ਵੀ ਝੋਟੀ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।